The Daily India News.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਅੱਜ ਆਖਰੀ ਉੱਮੀਦ ਐਨਜੀਓ, ਜਿਸ ਨੂੰ ਕਿ ਤਕਰੀਬਨ ਸੱਤ ਸਾਲ ਹੋ ਗਏ ਚਲਦਿਆਂ, ਔਰ ਤੁਹਾਡੇ ਸਾਰਿਆਂ ਦੀਆਂ ਅਸੀਸਾਂ ਸਦਕਾ ਗਿਆਰਾਂ ਰੁਪਈਆਂ ਦੇ ਵਿੱਚ ਰੋਟੀ, ਕੱਪੜਾ, ਦਵਾਈ ਅਤੇ ਐਂਬੂਲੈਂਸ ਸੇਵਾ ਕਾਫੀ ਲੰਬੇ ਸਮੇਂ ਤੋਂ ਪਰਮਾਤਮਾ ਸੇਵਾ ਲੈ ਰਹੇ ਇਸ ਐਨਜੀਓ ਤੋਂ, ਔਰ ਦਿਨ ਰਾਤ ਤੁਹਾਡੀਆਂ ਅਸੀਸਾਂ, ਤੁਹਾਡੀਆਂ ਅਰਦਾਸਾਂ ਤੇ ਤੁਹਾਡੀ ਸਪੋਰਟ ਦੇ ਨਾਲ ਇਹ ਆਖਰੀ ਉੱਮੀਦ ਐਨਜੀਓ ਤਰੱਕੀ ਕਰ ਰਹੀ ਹੈ। ਵੱਖ-ਵੱਖ ਸ਼ਹਿਰਾਂ ਦੇ ਵਿੱਚ ਇਹਨਾਂ ਦੀਆਂ ਬ੍ਰਾਂਚਾਂ ਖੋਲੀਆਂ ਜਾ ਰਹੀਆਂ ਨੇ, ਜਿਸ ਤਰ੍ਹਾਂ ਕਿ ਦਿੱਲੀ ਦੇ ਵਿੱਚ, ਖੰਨੇ ਦੇ ਵਿੱਚ, ਜਲੰਧਰ ਦੇ ਵਿੱਚ। ਔਰ ਤੁਹਾਡੀਆਂ ਅਸੀਸਾਂ ਸਦਕਾ ਅਸੀਂ ਜਲੰਧਰ ਦੇ ਵਿੱਚ ਕੱਲ ਇੱਕ ਨਵੀਂ ਬ੍ਰਾਂਚ ਓਪਨ ਕਰਨ ਜਾ ਰਹੇ ਹਾਂ। ਔਰ ਬਹੁਤ ਸਾਰੀ ਸੰਗਤ ਦਾ ਪਿਆਰ ਹੈ, ਬਹੁਤ ਸਾਰੀ ਸੰਗਤ ਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਅੱਜ ਆਖਰੀ ਉੱਮੀਦ ਐਨਜੀਓ, ਜਿਸ ਨੂੰ ਕਿ ਤਕਰੀਬਨ ਸੱਤ ਸਾਲ ਹੋ ਗਏ ਚਲਦਿਆਂ, ਔਰ ਤੁਹਾਡੇ ਸਾਰਿਆਂ ਦੀਆਂ ਅਸੀਸਾਂ ਸਦਕਾ ਗਿਆਰਾਂ ਰੁਪਈਆਂ ਦੇ ਵਿੱਚ ਰੋਟੀ, ਕੱਪੜਾ, ਦਵਾਈ ਅਤੇ ਐਂਬੂਲੈਂਸ ਸੇਵਾ ਕਾਫੀ ਲੰਬੇ ਸਮੇਂ ਤੋਂ ਪਰਮਾਤਮਾ ਸੇਵਾ ਲੈ ਰਹੇ ਇਸ ਐਨਜੀਓ ਤੋਂ, ਔਰ ਦਿਨ ਰਾਤ ਤੁਹਾਡੀਆਂ ਅਸੀਸਾਂ, ਤੁਹਾਡੀਆਂ ਅਰਦਾਸਾਂ ਤੇ ਤੁਹਾਡੀ ਸਪੋਰਟ ਦੇ ਨਾਲ ਇਹ ਆਖਰੀ ਉੱਮੀਦ ਐਨਜੀਓ ਤਰੱਕੀ ਕਰ ਰਹੀ ਹੈ। ਵੱਖ-ਵੱਖ ਸ਼ਹਿਰਾਂ ਦੇ ਵਿੱਚ ਇਹਨਾਂ ਦੀਆਂ ਬ੍ਰਾਂਚਾਂ ਖੋਲੀਆਂ ਜਾ ਰਹੀਆਂ ਨੇ।
ਬਾਬਾ ਪੰਕਜ ਕਹਾਣੀ ਅਤਮਾ ਦੇ ਸਰਗੁਣ ਪਾਣੀ ਰਾਮ ਦਾਸ ਖੁਦਾਈ ਤਾਕੀ ਗਿਣਤਿਆ ਨਾ ਪਾਈ ਅਨੁਭਵ ਅੰਮ੍ਰਿਤ ਕਰਾਏ। ਚਰਨ ਕਮਲ ਸਿਮਰੈ ਸਦ ਬਲਿਹਾਰੀ ਸਭ ਜੋ ਰਸਨਾ ਕੋਈ ਅਵਰ ਕੀ ਅਮਰ ਸੋਚ ਪੁਰਖਾ ਨਿਰਭਰ ਨਾਥ ਪੰਜ ਬੰਦ ਤੇ ਜਨਤਾ ਸਾਥ ਕਰ ਰਤਾ ਨਾਮ ਦੇ ਸਤਿ ਸ਼ਿਵ ਕੋ ਜੀ। ਮੋਹ ਮਾਇਆ ਕਾ ਸੰਗ ਨ ਲੇਪ ਮਨ ਮੈ ਰਾਖਾ ਹਰਿ ਕੰਜ ਕਾਜੀ ਪ੍ਰਕਾਸ਼ ਨਾਨਕ ਨੇ ਲਿਖਿਆ ਕਿ ਨਾਸ਼ ਸਤਿ ਜਨਮ ਮਰਨ ਕੇ ਮਿਟੇ ਅੰਦੇਸੇ, ਸਾਧੂ ਕੇ ਪੂਰਨ ਉਪਦੇਸੇ, ਬਹੁ ਚੁਕਾ ਨ ਕੋਈ ਵਸੇ, ਸਰਬ ਵਿਆਜ ਤੇ ਕੈ ਨਸੇ, ਜਿਸ ਕਾ ਦਾਤਾ ਕਿਰਪਾ ਧਾਰੀ, ਸਾਸਨ ਜਮਨਾ ਮੁਰਾਰੀ। ਹਿਤ ਪਾਏ ਚੁਕਿਆ ਸੋ ਨਿਰਗੁਣ ਅਵਸਰ ਗੁਣ ਪੀ ਹੋਈ, ਕਲਾ ਸਾਜਨ ਸਗਲੇ ਮੋਹੀ। ਆਪਣੇ ਜਗ ਪ੍ਰਭਾ ਬਣਾਏ, ਆਪਣੀ ਕੀਮਤ ਆਪੇ ਪਾਏ। ਹਰ ਰਚ ਰਚਨਾ ਆਪਣੀ ਕਲ ਧਾਰੀ, ਅਨੇਕ ਵਾਰ ਨਾਨਕ ਬਲਿਹਾਰ।
ਹਰ ਹਰ ਨਾਮ ਕਮਾਵਨਾ ਨਾਨਕ ਇਹੋ ਤਨ ਸਾਰ। ਅਸ਼ਟਪਦੀ ਸੰਤ ਨਾਮ ਕਰੋ ਵਿਚਾਰ, ਏਕ ਸੁਨ ਨਾਮ ਅਵਤਾਰ ਔਰ ਕਾ ਸਮੇਤ ਵਸਾਈ ਕਰਨ ਕਮਲ ਰਤਨ ਅਵਤਾਰ। ਆਸਰਾ ਕੋ ਮਨ ਮਾਹੀ ਸਰਬ ਰੋਗ ਨਾਨਕ ਮਿਟ ਜਾਹੀ। ਜਿਸ ਤਨ ਕੋ ਚਾਰ ਕੋ ਵਰਤਾਵੈ ਸੋ ਤਨ ਸੋ ਤਨ ਸੇਵਾ ਤੇ ਪਾਵੈ। ਜਿਸ ਕੋ ਨਿਤ ਬਾਚਾ ਗੀਤ ਸੋ ਸੁਖ ਸਾਧੂ ਸੰਗ ਪੁਰੀਤ। ਜਿਸ ਸੋਭਾ ਕੋ ਕਰੈ ਭਲੀ ਕਰਨੀ, ਸਾ ਸੋਭਾ ਭਗਤ ਕੀ ਚਰਨੀ। ਅਨੁਪਾ ਰੋਗ ਨ ਜਾਈ, ਰੋਗ ਮਿਟਾਵਾ ਪਦਲਾਇ ਸਰਮਲਾ ਪਾਪ ਪਾਵਾ ਠਾਏ, ਤਾ ਕੋ ਵਿਘਨ ਨ ਲਾਗੈ ਕੋਏ। ਜਾ ਕਰ ਜਲ ਸਭ ਕੋ ਏਕ ਅਵਤਾਰ ਤੇ ਠਾਇ ਸਭ ਨਾਸੀ ਕੋ ਨਾਨਕ ਕਾਟੀ ਜਿਉ ਪਾਸੀ। ਤਤ ਵਿਚਾਰ ਕੈ ਜਨ ਸਾਚਾ। ਜਨਮ ਮਰੈ ਸੋ ਕਾਚੋ ਕਾਚਾ ਗਮ ਮਟੈ ਪ੍ਰਭ ਸੇਵਾ। ਕਿਆ ਸੁਨ ਗੁਰਦੀਵ ਤਿਨ ਕਾ ਉਦਾਰਾ। ਸੁਨ ਪ੍ਰਾਨ ਦਾਨ ਪਰਮਾ ਜੁਤ ਮਾਰੀ। ਸਿਮਰਤ ਸਾਤ ਵੀ ਕਰੋ ਮਨ ਲਾਏ, ਮਨ ਵਕਤ ਨਾਮ ਫਲ ਪਾਏ। ਸੰਗ ਨਾ ਜਾਸ ਤੇਰਾ ਤਨਾ ਤੂੰ ਕੈ ਲਪਟਾਵਾ ਮੂਰਖ ਮਨਾ। ਜਾਨੇ ਭਗਤ ਬਿਨਾ ਬੋਡੂ ਬਿਛਾਨੇ, ਹਰ ਕੀ ਭਗਤ ਕਰੋ ਮਨ ਮੀਤ। ਨਿਰਮਲ ਹੋਇ ਤੁਮਾਰੋ ਜੀ, ਚਰਨ ਕਮਲ ਰਾਖੋ ਮਨ ਮਾਹੀ। ਜਨਮ ਜਨਮ ਕੇ ਕਿਲਬਿਖ ਜਾਹੀ। ਆਪ ਜਪ ਅਵਰਾ ਨਾਮ ਜਪਾਵੋ ਸੁਨ ਕਰ ਨਾਮ ਸੁਮਾ ਸਾਤ ਸਾਮ ਸਭ ਮਨਾ। ਸਾਸਨ ਪਾਵੈ ਸਭ ਕਰਮਾ ਹਰ ਗੁਣ ਸਭ ਕਰੋ ਵਿਵਹਾਰ। ਨਿਉ ਸੁੰਦਰ ਜੈ ਜੈਕਾਰ। ਤਰੁਣ ਅੰਤਰੇ ਕੋ ਦੇ ਪਰਾ ਕਬੀਰ ਮੰਤਰ ਅੰਤਰੇ ਕਰੋ ਰਾਮ ਕਉ ਸੋ ਲਾਗੈ ਪ੍ਰੀਤ। ਭਗਤ ਕਰੋ ਪ੍ਰਭ ਕੀ ਨਿਤ ਨੀਤੀ ਕੋਟਿ ਕੋ ਆਧਾਰ। ਨਾਨਕ ਮੰਗੈ ਨਾਮ ਪ੍ਰਭ ਸਾਰ। ਪ੍ਰਭ ਕੀ ਦ੍ਰਿਸ਼ਟ ਮਾ ਸੁਖ ਅਰ ਪਾ ਪ੍ਰਲਾ ਕੋ ਜਿਨ ਚਾਕੈ ਸੋ ਜਨ ਤ੍ਰਿਪਤਾਨੇ। ਪੂਰਨ ਪੁਰਖ ਨੇਹ ਡੋਲਾਨੇ। ਸੁਗਰ ਪ੍ਰੇ ਪ੍ਰੇਮ ਰਸ ਰੰਗ ਉਪਜੈ ਚਉ ਸਾਠ ਕੈ ਸਤਿ ਆਗ ਅੰਦਰ ਵਰਗਾ ਸੰਦਰ ਕਾ ਗੁੜ ਭਾਗੀ ਜਪਿਆ ਪ੍ਰਭ ਸੋਈ। ਨਾਨਕ ਨਾਮ ਰਤੇ ਸੁਖ ਹੋਏ ਸੇਵਕ ਕੀ ਮਨਸਾ ਪੂਰੀ ਭਈ। ਸਤਿਗੁਰ ਤੇ ਨਿਰਮਲ ਬਲ ਜਨ ਕੋ ਪ੍ਰਭੂ ਦੇ ਆਸ ਕਿਨੁ ਸਦਾ ਨਿਹਾਲ ਮਨ ਰਵ ਰਹਿਆ ਸਤ ਸੰਗ ਜੋਰੀ ਕਾ ਸਾਤਨ ਲਿਆ ਮਿਲਾਇ। ਨਾਨਕ ਭਗਤੀ ਨਾਮ ਸਮਾਇ। ਸੁਖ ਵਿਸਰੈ ਜੇ ਘਾਲ ਨਾ ਪਾਨਾ, ਸੁਖ ਵਿਸਰੈ ਜੇ ਕੀਆ ਜਾਣੈ। ਸੁਖ ਵਿਸਰੈ ਜਿਨ ਸਭ ਦੀਆ, ਸੁਖ ਵਿਸਰੈ ਜੇ ਜੀਵਨ ਜੀਆ, ਸੁਖ ਵਿਸਰੈ ਜੇ।
ਨੇ ਦਿੱਤਾ। ਜਦੋਂ ਉਹਨਾਂ ਨੇ ਸੇਵਾ ਕੀਤੀ, ਉਹ ਭੁੱਖੇ ਸਾਧੂਆਂ ਨੂੰ ਲੰਗਰ ਛਕਾਇਆ। ਉਹ ਲੰਗਰ ਦੀ ਜਿਹੜੀ ਪ੍ਰਥਾ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਾਇਮ ਕੀਤੀ, ਅੱਜ ਸਮੂਹ ਜਗਤ ਦੇ ਵਿੱਚ, ਚਾਹੇ ਭਾਰਤ ਦੇਸ਼ ਦੀ ਗੱਲ ਕਰੀਏ, ਵਿਦੇਸ਼ਾਂ ਦੀ ਗੱਲ ਕਰੀਏ, ਦੁਨੀਆ ਦੀ ਕੋਈ ਐਸੀ ਜਗ੍ਹਾ ਹੀ ਨਹੀਂ ਬਚੀ ਜਿੱਥੇ ਲੰਗਰ ਨਹੀਂ ਲੱਗਿਆ। ਤੁਸੀਂ ਅਮਰੀਕਾ ਜਾਓ, ਕੈਨੇਡਾ ਜਾਓ, ਆਸਟ੍ਰੇਲੀਆ ਜਾਓ, ਸੀਰੀਆ ਜਾਓ, ਲਿਬਨਾਨ ਜਾਓ, ਮਿਡਲ ਈਸਟ ਜਾਓ, ਜਿਹੜੇ ਦੇਸ਼ ਜੰਗਾਂ ਦੀ ਮਾਰ ਵਿੱਚ ਪਏ ਹੋਏ ਨੇ, Iran, Iraq, Syria, Libya, Ukraine, Russia border, ਇਹ ਸਾਰਿਆਂ ਦੇ ਉੱਤੇ ਜੰਗ ਚੱਲ ਰਹੀ ਹੈ, ਮਗਰ ਜੰਗ ਦੇ ਨਾਲ ਨਾਲ ਉੱਥੇ ਗੁਰੂ ਦਾ ਲੰਗਰ ਵੀ ਵਰਤਾਇਆ ਜਾ ਰਿਹਾ। ਤੇ ਸਾਨੂੰ ਲੰਗਰ ਦੀ ਸੇਵਾ ਗੁਰੂ ਨਾਨਕ ਪਾਤਸ਼ਾਹ ਨੇ ਬਖਸ਼ੀ।
ਫਿਰ ਅੱਗੇ ਗੱਲ ਕਰੀਏ ਗੁਰੂ ਅੰਗਦ ਪਾਤਸ਼ਾਹ ਜੀ ਦੀ। ਹੁਣ ਉਹਨਾਂ ਨੇ ਸੇਵਾ ਕਿਹੜੀ ਕੀਤੀ? ਉਹਨਾਂ ਨੇ ਸਭ ਤੋਂ ਗੁਰਮੁਖੀ ਲਿਪੀ ਦਿੱਤੀ। ਪੰਜਾਬੀ ਜਿਹੜੀ ਭਾਸ਼ਾ ਹੈ, ਇਹ ਕਰੀਬਨ ਸਾਢੇ ਪੰਜ ਹਜ਼ਾਰ ਸਾਲ ਪੁਰਾਣੀ ਭਾਸ਼ਾ ਹੈ, ਮਗਰ ਲਿਪੀ ਦੇ ਰੂਪ ਵਿੱਚ ਗੁਰੂ ਅੰਗਦ ਪਾਤਸ਼ਾਹ ਨੇ ਗੁਰਮੁਖੀ ਰੂਪ ਵਿੱਚ ਅੰਕਿਤ ਕਰਕੇ ਦਿੱਤੀ ਸਾਨੂੰ। ਜੇ ਅਸੀਂ ਅੱਜ ਇਤਿਹਾਸ ਪੜ੍ਹੀਏ ਨਾ, ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਿੰਨੀ ਬਾਣੀ ਉਚਾਰੀ ਹੈ, ਉਹ ਪੰਜਾਬੀ 'ਚ ਨਹੀਂ ਉਚਾਰੀ, ਉਹ ਗੁਰਮੁਖੀ 'ਚ ਨਹੀਂ ਲਿਖੀ। ਉਦੋਂ ਲਿਪੀ ਚੱਲਦੀ ਸੀ ਲੰਡਿਆ ਲਿਪੀ। ਲੰਡਿਆ ਲਿਪੀ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਨੇ ਬਾਣੀ ਉਚਾਰ ਕੇ ਲਿਖੀ, ਭਗਤਾਂ ਦੀ ਬਾਣੀ ਇਕੱਠੀ ਕੀਤੀ, ਭਗਤ ਫਰੀਦ ਜੀ ਦੀ ਬਾਣੀ, ਔਰ ਭਗਤ ਫਰੀਦ ਜੀ ਦੀ ਬਾਣੀ ਪੰਜਾਬੀ ਵਿੱਚ। ਉਹ ਹੋਏ ਬਾਰ੍ਹਵੀਂ ਸ਼ਤਾਬਦੀ, ਗਿਆਰ੍ਹਵੀਂ ਸ਼ਤਾਬਦੀ ਦੇ ਵਿੱਚ। ਗੁਰੂ ਨਾਨਕ ਪਾਤਸ਼ਾਹ ਹੋਏ ਨੇ ਚੌਦ੍ਹਵੀਂ ਸ਼ਤਾਬਦੀ ਵਿੱਚ, ਗੁਰੂ ਅੰਗਦ ਪਾਤਸ਼ਾਹ ਆ ਰਹੇ ਨੇ ਪੰਦਰਵੀਂ ਸ਼ਤਾਬਦੀ ਦੇ ਵਿੱਚ, ਤੇ ਉਹ ਆ ਕੇ ਪੰਜਾਬੀ ਦੇ ਮੂਲ ਰੂਪ ਨੂੰ ਗੁਰਮੁਖੀ ਲਿਪੀ ਦੇ ਵਿੱਚ ਸਾਨੂੰ ਦੇ ਰਹੇ ਨੇ। ਅੱਜ ਮਿਲੀ। ਫਿਰ ਸੇਵਾ ਦੀ ਗੱਲ ਕਰਦੇ ਹਾਂ ਆਪਾਂ ਗੁਰੂ ਅਮਰਦਾਸ ਜੀ ਦੀ। ਹੁਣ ਗੁਰੂ ਅਮਰਦਾਸ ਜੀ ਜਿਹੜੇ ਕਿ ਮਾਤਾ ਰਾਣੀ ਦੇ ਪਰਿਵਾਰ ਦੇ ਜਿਹੜੇ ਆਪਾਂ ਪੜ੍ਹਦੇ ਹਾਂ ਨਾ ਭੱਲੇ ਅਮਰਦਾਸ ਗੁਣ ਤੇਰੇ, ਉਹ ਜਾਤ ਤੋਂ ਭੱਲੇ ਸੀ ਤੇ ਭੱਲਿਆਂ ਦਾ ਬਹੁਤ ਵੱਡਾ ਕੁਨਬਾ ਅੱਜ ਵੀ ਦਿੱਲੀ ਦੇ ਵਿੱਚ, ਜੰਮੂ ਦੇ ਵਿੱਚ, ਦੇਹਰਾਦੂਨ ਦੇ ਵਿੱਚ ਮੈਂ ਦਰਸ਼ਨ ਕੀਤੇ, ਉੱਨੀਵੀਂ ਕੁਲ ਚੱਲਦੀ ਪਈ ਹੈ ਉਹਨਾਂ ਦੀ, ਬਹੁਤ ਪੈਸੇ ਵਾਲੇ ਨੇ। ਗੁਰੂ ਅਮਰਦਾਸ ਦੇ ਵਿੱਚ ਗੁਰੂ ਅੰਗਦ ਪਾਤਸ਼ਾਹ ਜੀ ਦੇ ਦਰਸ਼ਨ ਕਰਦੇ ਨੇ ਤੇ ਦਰਸ਼ਨ ਕਰਕੇ ਮਨ ਸ਼ਾਂਤ ਹੋ ਜਾਂਦਾ ਹੈ। ਜਿਹੜਾ ਅੱਜ ਤੱਕ ਮਨ ਵਿੱਚ ਸ਼ਾਂਤੀ ਨਹੀਂ ਆਈ ਸੀ, ਉਹ ਸ਼ਾਂਤੀ ਮਿਲ ਗਈ। ਤੇ ਉਹ ਕਹਿੰਦੇ ਅੱਜ ਤੋਂ ਬਾਅਦ ਹੁਣ ਮੈਂ ਕਿਧਰੇ ਨਹੀਂ ਜਾਣਾ, ਮੈਨੂੰ ਸੱਚੇ ਸਤਿਗੁਰ ਦੀ ਪ੍ਰਾਪਤੀ ਹੋਈ ਹੈ ਤੇ ਆਪਾਂ ਅੱਜ ਤੋਂ ਬਾਅਦ ਇੱਥੇ ਰਹਿਣਾ। ਹੁਣ ਉਹ ਉੱਥੇ ਗੁਰੂ ਸਾਹਿਬ ਦੀ ਸੇਵਾ ਵਿੱਚ ਲੱਗ ਗਏ। ਹੁਣ ਦੇਖੋ ਉਹਨਾਂ ਦੀ ਉਮਰ ਹੈ ਸੱਤਰ ਸਾਲ ਦੇ ਕਰੀਬ ਤੇ ਗੁਰੂ ਅੰਗਦ ਪਾਤਸ਼ਾਹ ਜੀ ਦੀ ਉਮਰ ਹੈ ਹਜੇ ਪੈਂਤੀ ਸਾਲਾਂ ਦੇ ਕਰੀਬ, ਡਬਲ ਉਮਰ ਦੇ ਨੇ। ਅਸੀਂ ਅੱਜ ਜਦੋਂ ਕਿਧਰੇ ਸੇਵਾ ਕਰਨ ਜਾਂਦੇ ਹਾਂ ਤੇ ਅਸੀਂ ਦੇਖਦੇ ਹਾਂ ਜਿਨ੍ਹਾਂ ਦੀ ਉਮਰ ਵਡੇਰੀ ਹੋ ਗਈ ਹੈ, ਉਹ ਕਈ ਵਾਰ ਇਸ ਗੱਲ ਦਾ ਮਾਣ ਕਰਦੇ ਨੇ ਵੀ ਮੇਰੀ ਉਮਰ ਤਾਂ ਵੱਡੀ ਹੋ ਗਈ, ਹੁਣ ਸਾਰੇ ਮੇਰੀ ਸੇਵਾ ਕਰੋ। ਮਗਰ ਗੁਰੂ ਅਮਰਦਾਸ ਜੀ ਸੱਤਰ ਸਾਲ ਦੀ ਉਮਰ ਦੇ ਵਿੱਚ ਸੇਵਾ ਸ਼ੁਰੂ ਕਰ ਰਹੇ ਨੇ ਤੇ ਰੋਜ਼ ਸਵੇਰੇ ਪਾਣੀ ਦੀ ਗਾਗਰ ਭਰ ਕੇ ਲੈ ਕੇ ਆਉਂਦੇ ਨੇ ਤੇ ਗੁਰੂ ਅੰਗਦ ਪਾਤਸ਼ਾਹ ਜੀ ਨੂੰ ਇਸ਼ਨਾਨ ਕਰਾਉਂਦੇ ਨੇ। ਹਾਲਾਂਕਿ ਪਿੰਡ ਦੇ ਲੋਕਾਂ ਨੇ ਕਈ ਵਾਰ ਉਹਨਾਂ ਨੂੰ ਗੱਲਾਂ ਸੁਣਾਈਆਂ, ਇੱਥੇ ਤੱਕ ਵੀ ਕਿਹਾ ਜਦੋਂ ਉਹ ਖੱਡ ਵਿੱਚ ਡਿੱਗੇ ਤੇ ਪਿੰਡ ਦੇ ਤੇ ਬੰਦਾ ਕਹਿੰਦਾ ਬਾਹਰ ਖੜਕਾ ਹੋਇਆ, ਕੋਈ ਚੋਰ ਤਾਂ ਨਹੀਂ ਆ ਗਿਆ ਸਵੇਰੇ, ਥਾਵਾਂ ਆਇਆ ਹੋਣਾ। ਤੇ ਜਦੋਂ ਇਹ ਗੱਲ ਗੁਰੂ ਅੰਗਦ ਪਾਤਸ਼ਾਹ ਜੀ ਨੂੰ ਪਤਾ ਲੱਗੀ ਕਿ ਗੁਰੂ ਅਮਰਦਾਸ ਜੀ ਜਦੋਂ ਅਜੇ ਗੁਰੂ ਨਹੀਂ ਹੋਏ ਤੇ ਅਮਰਦਾਸ ਜੀ ਨੂੰ ਅਮਰੂ ਨਿਥਾਵਾਂ ਕਹਿ ਕੇ ਪਿੰਡ ਵਾਲੇ ਕਹਿ ਰਹੇ ਨੇ, ਤੇ ਸੇਵਾ ਦਾ ਫਲ ਕੀ ਮਿਲਿਆ? ਗੁਰੂ ਅੰਗਦ ਪਾਤਸ਼ਾਹ ਜੀ ਨੇ ਬਾਰਾਂ ਵਰ ਦਿੱਤੇ ਉਹਨਾਂ ਨੂੰ ਕਿ ਨਿਥਾਵਿਆਂ ਦੇ ਥਾਂ, ਨਿਤਾਣਿਆਂ ਦੇ ਤਾਣ, ਨਿਮਾਣਿਆਂ ਦੇ ਮਾਣ, ਨਿਓ।
ਗਾਵਣ ਆਇਆ ਸਤਿਗੁਰ ਕਾ ਗਾਉ ਹਰੀ ਕੇਰਾ ਮੀਨ ਵਸਾਇਆ। ਤੈ ਨਾਨਕ ਮਨ ਹੋਆ ਸਤਿਗੁਰੂ ਮੈਂ ਪਾਇਆ ਏ ਮਨ ਮੇਰਿਆ ਤੂੰ ਸਦਾ ਗੁਰ ਮਾਰਿਆ ਮਾਰੋ ਮਨ ਮੇਰੇ ਦੂਖ ਸਭ ਵਿਸਾਰਨਾ। ਅੰਗੀਕਾਰੋ ਕਰੇ ਤੇਰਾ ਕਾਜ ਸਭ ਸਵਾਰਨਾ। ਸਭਨਾ ਕਰਾ ਸਮਰੱਥ ਸੁਆਮੀ ਸੋ ਮਨ ਵਿਸਾਰੀ। ਗਨ ਮਰਨਾ ਤੇ ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਕਰਤਾ ਤੇਰਾ ਸਭ ਕੈ ਜੀ ਦੇ ਸੁ ਪਾਵੇ। ਸਹੀ ਘਰ ਤੇਰਾ ਸਾਚਾ ਨਾਮ ਮੇਰਾ ਆਧਾਰੋ, ਸਚ ਨਾਮ ਆਧਾਰ ਮੇਰਾ ਜਿਨ ਸਦਤ ਪਾਤਸ਼ਾਹ ਜੀ ਆਪ ਜੀ ਦੀ ਇਲਾਹੀ ਬਾਣੀ ਸੁਖਮਨੀ ਸੁਖੀ ਅੰਮ੍ਰਿਤ ਪ੍ਰਭ ਨਾਮ ਭਗਤ ਜਨਾ ਕੈ ਮਨ ਬਿਸਰਾਮ ਦੇ ਨਾਮ ਵਾਕਾਂ ਅਨੁਸਾਰ ਸ੍ਰੀ ਸੁਖਮਨੀ ਸਾਹਿਬ ਜੀ ਦੀ ਪਾਵਨ ਬਾਣੀ ਦੇ ਜਾਪ ਹੋਏ। ਪਾਤਸ਼ਾਹ ਜੀਓ, ਆਪ ਜੀ ਦੇ ਹਜ਼ੂਰ ਸ਼ਬਦ ਵਿਚਾਰ ਛੇ ਪੌੜੀਆਂ ਨਾਲ ਸਾਹਿਬ ਜੀ ਦੀ ਪਾਵਨ ਬਾਣੀ ਦੇ ਜਾਪ ਦੀ ਅਰਦਾਸ। ਅਕਰਵਾਦ ਕਾ ਗਲਤੀ ਭੁੱਲ ਚੂਕ ਮਾਫ ਕਰਨੀ, ਅਗਾਂਹ ਤੋਂ ਸ਼ੁੱਧ ਸਪਸ਼ਟ ਗੁਰਬਾਣੀ ਪੜ੍ਹਨ ਦੀ ਸੇਵਾ ਕਰਨ ਦੀ ਬਲ ਉਦਮ ਉਤਸ਼ਾਹ ਬਖਸ਼ਿਸ਼ ਕਰਨਾ। ਇਹਨਾਂ ਹੀ ਮਹਾਨ ਖੁਸ਼ੀਆਂ ਦੇ ਅੰਦਰ ਸਮੂਹ ਸੇਵਕਾਂ ਵੱਲੋਂ ਪਾਤਸ਼ਾਹ ਜੀ ਆਪ ਜੀ ਨੂੰ ਸੁੰਦਰ ਪੋਸ਼ਾਕੇ ਭੇਟਾ ਕੀਤੇ ਹਨ। ਆਪ ਜੀ ਨੇ ਅੰਗੀਕਾਰ ਕਰਨੇ, ਆਪ ਜੀ ਨੇ ਸੇਵਕਾਂ ਦੇ ਹਲਤ ਪਲਤ ਲੋਕ ਵੱਲੋਂ ਪਰਦੇ ਢੱਕਣੇ ਹਨ। ਸੰਸਾਰ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖਣਾ, ਦਿਨ ਦੁਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਬਖਸ਼ਿਸ਼ ਕਰਨੀਆਂ, ਚੜ੍ਹਦੀਆਂ ਕਲਾ ਜੀਵਨ ਬਖਸ਼ਿਸ਼ ਕਰਨਾ, ਇਸੇ ਤਰ੍ਹਾਂ ਮਨੁੱਖਤਾ ਦੀ ਸੇਵਾ ਕਰਦੇ ਰਹਿਣਾ, ਆਪ ਜੀ ਨੇ ਮਿਹਰ ਭਰਿਆ ਹੱਥ ਰੱਖਣਾ। ਪਾਤਸ਼ਾਹ ਜੀਓ, ਸਭ ਸੰਗਤਾਂ ਦੀ ਦਰ ਤੇ ਹਾਜ਼ਰੀ ਪ੍ਰਵਾਨ, ਤਿਲ ਮੁਖ ਭੇਟਾਵਾਂ ਪ੍ਰਵਾਨ ਕਰਨੀਆਂ, ਦਰ ਆਈਆਂ ਸੰਗਤਾਂ ਦੀਆਂ ਦਰ ਤੇ ਹਾਜ਼ਰੀਆਂ ਪ੍ਰਵਾਨ ਕਰਨੀਆਂ, ਸਮੂਹ ਸੰਗਤਾਂ ਨੂੰ ਇਸੇ ਤਰ੍ਹਾਂ ਆਪ ਜੀ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਣਾ, ਸੰਗਤਾਂ ਨੂੰ ਅੰਮ੍ਰਿਤ ਵੇਲੇ ਦਾ ਜਾਗਣਾ, ਨਿਤਨੇਮ ਦੀਆਂ ਦਾਤਾਂ, ਚੜ੍ਹਦੀਆਂ ਕਲਾ ਜੀਵਨ ਬਖਸ਼ਿਸ਼ ਕਰਨਾ। ਪਾਤਸ਼ਾਹ ਜੀਓ, ਕਰੋ ਕਿਰਪਾ, ਆਪ ਜੀ ਪਵਿੱਤਰ ਹੁਕਮਨਾਮੇ ਬਖਸ਼ਿਸ਼ ਕਰਕੇ ਸੰਗਤਾਂ ਨੂੰ ਨਦਰੋ ਨਦਰੀ ਨਿਹਾਲ ਕਰੋ। ਬੇਅੰਤ ਸੰਗਤਾਂ ਵੱਲੋਂ ਬੇਅੰਤ ਅਰਦਾਸ ਕਰਾਂ। ਖਜ਼ਾਨੇ ਭਰਪੂਰ ਕਿਰਤ ਕਮਾਈਆਂ ਬਰਕਤਾਂ ਚੜ੍ਹਦੀਆਂ ਕਲਾ ਜੀਵਨ ਬਖਸ਼ਿਸ਼ ਕਰਨਾ, ਇਸੇ ਤਰ੍ਹਾਂ ਸੰਗਤਾਂ ਦੀ ਸੇਵਾ ਕਰਨ ਦੀ ਬਲ ਉਦਮ ਉਤਸ਼ਾਹ ਬਖਸ਼ਿਸ਼ ਕਰਨਾ। ਕਰੋ ਕਿਰਪਾ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਧਿਆਵੈ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋਰਾ ਆਗਿਆ ਭਈ ਆਕਾਰ ਕੀ ਤਵੈ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਜੋ ਪ੍ਰਭ ਕੋ ਮਿਲ ਬੁੱਝ ਹੈ ਕੋ ਸ਼ਬਦ ਮੈਂ ਦੇਹ। ਰਾਜ ਕਰੇਗਾ ਖਾਲਸਾ ਬਾਕੀ ਰਹੇ ਨ ਕੋਏ। ਵਾਰ ਹੋਏ ਸਭ ਮਿਲੈਂਗੇ ਬਚੇ ਚਰਨ ਜੋ ਹੋਏ। ਵਾਹਿਗੁਰੂ ਨਾਮ ਜਹਾਜ਼ ਹੈ ਚੜੇ ਸੋ ਉਤਰੇ ਪਾਰ। ਜੋ ਸ਼ਰਧਾ ਕਰ ਸੇਵੰਦੇ ਵਾਹਿਗੁਰੂ। ਪਾਰ ਉਤਾਰਨ ਹਾਰ। ਜੋ ਸ਼ਰਧਾ ਕਰ ਸੇਵੰਦੇ ਵਾਹਿਗੁਰੂ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਆਖਰੀ ਉੱਮੀਦ ਐਨ ਜੀ ਓ ਵੱਲੋਂ ਨਵਾਂ ਜਿਹੜਾ ਸ਼ੋਰੂਮ ਖੋਲ੍ਹਿਆ ਗਿਆ, ਉਹਦੇ ਉਦਘਾਟਨ ਦੇ ਅਵਸਰ ਦੇ ਵਿੱਚ ਇਕੱਠੇ ਹੋਏ ਹਾਂ। ਮੇਰਾ ਇਸ ਸੁਸਾਇਟੀ ਦੇ ਮੈਂਬਰਾਂ ਦੇ ਨਾਲ ਕਰੋਨਾ ਕਾਲ ਦੇ ਵਿੱਚ ਹੀ ਨੇੜਤਾ ਹੋਈ ਔਰ ਵਾਕਈ ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਬੁਲਾਰੇ ਦੱਸ ਕੇ ਗਏ ਹੈ ਕਿ ਪਰਿਵਾਰ ਦੇ ਮੈਂਬਰ ਆਪਣੇ ਮਾਂ-ਬਾਪ ਤੋਂ ਡਰਦੇ ਸੀਗੇ ਕਿ ਕਿਸ ਤਰੀਕੇ ਦੇ ਨਾਲ ਆਪਾਂ ਆਪਣੇ ਮਾਤਾ ਦਾ ਜਾਂ ਆਪਣੇ ਪਿਤਾ ਦਾ ਸੰਸਕਾਰ ਕਰੀਏ। ਔਰ ਉਹ ਹੱਥ ਨਹੀਂ ਸੀ ਲਗਾਉਂਦੇ ਆਪਣੀ ਮਾਤਾ ਨੂੰ ਔਰ ਆਪਣੇ ਪਿਤਾ ਨੂੰ। ਔਰ ਉਸ ਵੇਲੇ ਮੈਂ ਦੇਖਦਾ ਰਿਹਾ ਕਿ ਇਸ ਸੁਸਾਇਟੀ ਵਾਲਿਆਂ ਨੂੰ ਅਸੀਂ ਟੈਲੀਫੋਨ ਕਰਨਾ ਕਿ ਭਾਈ ਅੱਜ ਆਪਾਂ ਇਸ ਜਗ੍ਹਾ ਤੇ ਜਾਣਾ ਔਰ ਅਸੀਂ ਜਾਣਾ, ਉਹਨਾਂ ਦੇ ਬੇਟੇ ਨੇ ਇੱਕ ਸਾਈਡ ਤੇ ਖੜੇ ਹੋਣਾ, ਲੇਕਿਨ ਇਸ ਸੁਸਾਇਟੀ ਨੇ ਔਰ ਅਸੀਂ ਰਲ ਕੇ ਉਸ ਡੈਡ ਬੋਡੀ ਨੂੰ ਸ਼ਮਸ਼ਾਨ ਘਾਟ ਲੈ ਕੇ ਜਾਣਾ, ਪੂਰਾ ਜਿਸ ਤਰੀਕੇ ਦੇ ਨਾਲ ਸੰਸਕਾਰ ਕਰੀਦਾ ਸੀ ਕਰਨਾ, ਇਸ ਇਨਸਾਨ ਨੂੰ ਸੌਂਪਦਾ। ਪਰ ਮੈਂ ਅੱਜ ਬੜੇ ਮਾਣ ਨਾਲ ਕਹਾਂਗਾ ਕਿ ਇਹ ਸੁਸਾਇਟੀ ਵਾਕਈ ਦਿਲੋਂ ਇਮਾਨਦਾਰੀ ਨਾਲ ਔਰ ਇਨਸਾਨੀਅਤ ਦੇ ਨਾਲ ਸਮਾਜ ਸੇਵਾ ਕਰ ਰਹੀ ਹੈ। ਇਹਨਾਂ ਨੂੰ ਇਹ ਨਹੀਂ ਕਿ ਸਾਡੀ ਫੋਟੋ ਲੱਗਣੀ ਚਾਹੀਦੀ ਹੈ, ਇੱਦਾਂ ਹੋਣਾ ਚਾਹੀਦਾ। ਔਰ ਜਿੱਥੇ ਜਿੱਥੇ ਵੀ ਕਿਧਰੇ ਮੈਂ ਦੇਖਿਆ ਇਹ ਹਮੇਸ਼ਾ ਹੀ ਇਨਸਾਨੀਅਤ ਦੇ ਤੌਰ ਤੇ ਲੋਕਾਂ ਦੇ ਵਿੱਚ ਵਿਚਰ ਰਹੇ ਹੈ। ਤਾਂ ਮੈਂ ਪਰਮਪਿਤਾ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ।
ਇਹ ਜਿਹੜਾ ਬੇਰੀ ਸਾਹਿਬ ਨੇ ਵਾਕਿਆ ਸੁਣਾਇਆ ਹੈ, ਇਹ ਵਾਕਿਆ ਹੀ ਸਹੀ ਗੱਲ ਹੈ। ਉਸ ਵੇਲੇ ਇਸ ਤਰ੍ਹਾਂ ਦਾ ਸਮਾਂ ਸੀ, ਇੱਕ ਜਗ੍ਹਾ ਤੇ ਤੇ ਐਸੀ ਮੰਦਭਾਗੀ ਘਟਨਾ ਹੋਈ ਹੈ ਕਿ ਪੈਕ ਬਾਡੀ ਸੀ, ਸ਼ਰਮ ਵੀ ਆਉਂਦੀ ਗੱਲ ਕਰਦੇ ਹਾਂ। ਬੰਦੇ ਆਏ ਪਰਿਵਾਰ ਦੇ, ਉਹ ਕਹਿੰਦੇ ਜੀ ਰੁਪਾ ਦੇ ਕੇ ਸਨਮਾਨ ਕੀਤਾ ਜਾਏਗਾ ਸਾਡੇ ਜਤਿੰਦਰ ਵੀਰ ਜੀ ਵੱਲੋਂ, ਜੋ ਮੋਢੀ ਨੇ ਐਨ ਜੀ ਓ ਦੇ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ,
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ,
ਨਿਹਾਲ,
ਸਤਿ ਸ੍ਰੀ ਅਕਾਲ। ਗੁਰੂ ਘਰ ਦੀ ਸਤਿ ਸ੍ਰੀ ਅਕਾਲ।
ਨਿਹਾਲ, ਸੋ ਨਿਹਾਲ।
ਦਿਓ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਆਖਰੀ ਉੱਮੀਦ ਵੈਲਫੇਅਰ ਐਨਜੀਓ ਜੋ ਤਕਰੀਬਨ ਨੌ ਦਸ ਸਾਲ ਤੋਂ ਸਮਾਜ ਦੀ ਸੇਵਾ ਦੇ ਵਿੱਚ ਯੋਗਦਾਨ ਪਾ ਰਹੀ ਹੈ, ਜੋ ਪੂਰੇ ਭਾਰਤ ਵਰਸ਼ ਦੇ ਵਿੱਚ ਕਹਿ ਲਵਾਂ, ਕਿਉਂਕਿ ਜਲੰਧਰ ਦੇ ਵਿੱਚ head office.
The Daily India News.